ਅੱਜ ਸ਼ਹੀਦਾਂ ਦਾ ਦਿਨ ਆ ਨਾ। ਚਾਹੁੰਦਾ ਪਹਿਲਾਂ ਤਾਂ ਕਿ ਮੈਨੂੰ ਗੱਲਾਂ ਹੋਰ ਵੀ ਕਰਨੀਆਂ ਪੈਣਗੀਆਂ। ਸ਼ਹੀਦਾਂ ਦੇ ਨਾਮ ਨੂੰ ਪ੍ਰਣਾਮ ਆ ਤੇ ਉਹਨਾਂ ਨੂੰ ਜਿਹੜਾ ਕਹਿ ਲੋ ਜਿਨ੍ਹਾਂ ਨੇ ਉਹਨਾਂ ਦੇ ਮਾਂ-ਬਾਪ ਨੂੰ ਪ੍ਰਣਾਮ ਆ। ਪਰ ਮੈਂ ਇੱਥੇ ਗੱਲ ਇਹ ਕਰਨੀ ਚਾਹੁੰਦਾ ਕਿ ਸ਼ਹੀਦ ਸਾਡੇ ਬੱਚੇ ਹੁੰਦੇ ਆਏ ਆ ਤੇ ਹੋਈ ਜਾਂਦੇ ਆ। ਕਰਾਉਣ ਵਾਲੇ ਕੌਣ ਆ? ਸਾਡੇ ਆਪਦੇ। ਮੈਨੂੰ ਗੱਲ ਇੱਥੇ ਕਰਨੀ ਪਊਗੀ, ਜਿਹੜੇ ਸਾਡੇ ਸ਼ਹੀਦ ਊਧਮ ਸਿੰਘ ਹੋਏ ਆ, ਸਾਡੇ ਸ਼ਹੀਦ ਭਗਤ ਸਿੰਘ ਹੋਏ ਆ, ਉਹਨਾਂ ਨੂੰ ਸ਼ਹੀਦ ਕਰਨ ਵਾਲੇ ਅੰਗਰੇਜ਼ ਸੀ ਤੇ ਸਾਨੂੰ ਸ਼ਹੀਦ ਕਰਾਉਣ ਵਾਲੇ ਸਾਡੇ ਆਪਦੇ ਆ, ਚਾਹੇ ਉਹ ਭਗਵੰਤ ਮਾਨ ਹੋਵੇ। ਮੈਨੂੰ ਗੱਲ ਕਰਨੀ ਪਊਗੀ, ਜੇਕਰ ਮੈਂ ਕੋਈ ਗੱਲ ਗਲਤ ਕਹਿੰਦਾ ਹਾਂ, ਉਹਦੇ ਵਾਸਤੇ ਮਾਫੀ ਚਾਹੁੰਦਾ। ਤੇ ਇਸ ਟਾਈਮ ਜਿਹੜਾ ਦਿੱਲੀ ਦੇ ਵਿੱਚ ਬਿਠਾਇਆ ਆ ਜਿਹੜਾ ਆ ਮੋਦੀ, ਜਿਵੇਂ ਕਿਹਾ ਸੀ ਨਾ ਕਿਸੇ ਨੇ ਕਿ ਮੋਦੀ ਸਾਹਿਬ, ਮੈਂ ਤੁਹਾਨੂੰ ਇਹ ਗੱਲ ਕਹਿ ਦੇਵਾਂ ਕਿ ਪੰਜਾਬ ਚੋਂ ਪੰਜਾਬੀ ਤਾਂ ਮੁਕਾ ਸਕਦੇ ਆ, ਪਰ ਪੰਜਾਬੀ ਨਹੀਂ ਮੁੱਕਣੇ। ਆ ਸਾਡੇ ਨੌਜਵਾਨ ਸ਼ਹੀਦ ਕਰਕੇ ਤੇਰੇ ਵੈਰ ਨਹੀਂ ਮੁੱਕਣੇ। ਆ ਸੱਪਾਂ ਚੋਂ ਮੁੱਕ ਜਾਂਦੇ ਆ, ਦਿੱਲੀਏ ਤੇਰੇ ਚੋਂ ਜ਼ਹਿਰ ਨਹੀਂ ਮੁੱਕਣੇ। ਅਸੀਂ ਤੇਰੇ ਤੋਂ ਆਪਦੇ ਹੱਕ ਮੰਗਣ ਆਏ ਆ ਤੇ ਸਾਡੇ ਬੱਚੇ ਜਿਹੜੇ ਮਾਂ-ਬਾਪ ਦੇ ਕੱਲੇ ਕੱਲੇ ਪੁੱਤ, ਉਹ ਸ਼ਹੀਦ ਹੋ ਰਹੇ ਆ। ਤੇ ਮੈਂ ਕਹੂੰਗਾ ਕਿ ਜਿਹੜੇ ਸਾਡੇ ਮੰਤਰੀ ਆ, ਇਹ ਅੰਗਰੇਜ਼ਾਂ ਨਾਲੋਂ ਘੱਟ ਨਹੀਂ ਗੇ, ਚਾਹੇ ਉਹ ਪੰਜਾਬ ਵਾਲੇ ਆ ਤੇ ਚਾਹੇ ਉਹ ਦਿੱਲੀ ਵਾਲੇ ਆ। ਇਹ ਉਹ ਜਿਹੜੇ ਕਹਿ ਲਓ ਅੰਗਰੇਜ਼ ਸੀ, ਜਿਵੇਂ ਜਨਰਲ ਅਡਾਇਰ ਸੀ, ਉਹ ਤਾਂ ਮਰ ਗਏ, ਪਰ ਉਹਨਾਂ ਦੀਆਂ ਆਤਮਾ ਭਟਕਦੀਆਂ ਫਿਰਦੀਆਂ। ਉਹ ਕਦੇ ਤਾਂ ਪੰਜਾਬ ਵਾਲੇ ਚ ਆਤਮਾ ਵੜ ਜਾਂਦੀ ਆ ਤੇ ਕਦੇ ਆ ਦਿੱਲੀ ਵਾਲੇ ਚ ਆਤਮਾ ਜਾ ਵੜਦੀ ਆ। ਮੈਂ ਆ ਸਾਡੇ ਇੱਥੇ ਪਿੱਛੇ ਆ ਜਿਹੜੇ ਬੈਠੇ ਆ, ਆ ਜਿਹੜੇ ਸਾਡੀ ਟੈਕਸ ਤੇ ਤਨਖਾਹਾਂ ਲੈਣ ਵਾਲੇ, ਸਾਡੇ ਤੇ ਹਮਲੇ ਕਰਨ ਵਾਲੇ, ਮੈਂ ਉਹਨਾਂ ਨੂੰ ਵੀ ਕਹਿ ਦੇਵਾਂ ਤੇ ਕਈ ਵਾਰ ਆ ਚਾਹੇ ਸਾਡੇ ਪੰਜਾਬ ਦੇ ਹੋਣ, ਚਾਹੇ ਦਿੱਲੀ ਦੇ ਹੋਣ, ਇਹ ਪ੍ਰਸ਼ਾਸਨ ਸਾਡੇ ਤੇ ਅਤਿਆਚਾਰ ਕਰ ਦਿੰਦਾ। ਉਹ ਭਰਾਵੋ, ਨਾਲੇ ਤਾਂ ਸਾਡੇ ਪੈਸੇ ਦੀਆਂ ਤਨਖਾਹਾਂ ਲੈਂਦੇ ਆ, ਨਾਲੇ ਸਾਡੇ ਬੱਚਿਆਂ ਨੂੰ ਤੁਸੀਂ ਸ਼ਹੀਦ ਕਰਦੇ ਆ। ਸਾਡਾ ਦੋਸ਼ ਦੱਸੋ, ਸਾਡਾ ਦੋਸ਼ ਕੀ ਆ? ਹੱਕ ਅਸੀਂ ਆਪਦਾ ਮੰਗ ਸਕਦੇ ਆ ਤੇ ਤੁਸੀਂ ਸਾਨੂੰ ਸਾਡਾ ਹੱਕ ਵੀ ਮੰਗਣ ਨਹੀਂ ਦਿੰਦੇ। ਕੀ ਗੱਲ ਆ? ਜਿਹੜੀਆਂ ਸੜਕਾਂ ਇਹ ਸਾਡੇ ਟੈਕਸ ਤੋਂ ਬਣੀਆਂ, ਸਾਡੇ ਬਜ਼ੁਰਗਾਂ ਨੇ ਪੈਸੇ ਦਿੱਤੇ ਆ, ਸਾਡੇ ਬੱਚਿਆਂ ਨੇ ਟੈਕਸ ਦਿੱਤਾ, ਤੇ ਜਦੋਂ ਅਸੀਂ ਦਿੱਲੀ ਨੂੰ ਜਾਣਾ ਸੀ ਤੇ ਮੋਦੀ ਨੇ ਰਾਹ ਬੰਦ ਕਰਾਤੇ। ਕੀ ਗੱਲ ਸਰਕਾਰੇ, ਇਹ ਰਾਜ ਤੁਹਾਡਾ ਹੋ ਗਿਆ?
ਗੱਲ ਅੱਜ ਸ਼ਹੀਦਾਂ ਦਾ ਦਿਨ ਆ ਤੇ ਜਿੰਨੇ ਮੰਤਰੀ ਆ ਉਹ ਸ਼ਹੀਦਾਂ ਦੀਆਂ ਫੋਟੋ ਪਾਉਣਗੇ ਫੇਸਬੁੱਕ ਤੇ, ਪ੍ਰਣਾਮ ਆ ਸ਼ਹੀਦਾਂ ਨੂੰ, ਆਏ ਆ ਸ਼ਹੀਦਾਂ ਨੂੰ, ਸਾਰਿਆਂ ਨੂੰ ਯਾਦ ਹੋਣਾ, ਭੁੱਲਣ ਵਾਲੀ ਗੱਲ ਨਹੀਂ ਗੀ। ਆਪਣਾ ਸ਼ੁਭ ਕਰਨ ਆ ਜਿਹੜਾ ਭਰਾ ਇੱਥੇ ਸ਼ਹੀਦ ਹੋਇਆ, ਯਾਦ ਆ? ਭੁੱਲੇ ਤਾਂ ਨਹੀਂ ਨਾ? ਹੁਣ ਇਹਨਾਂ ਨੇ ਕੀ ਕਿਹਾ? ਕਹਿੰਦੇ ਜੀ ਪੁਲਿਸ ਅਣਪਛਾਤੀ ਸੀ। ਤੇ ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਆ, ਬਹਿਬਲ ਕਲਾਂ ਗੋਲੀ ਕਾਂਡ ਹੁੰਦਾ ਤੇ ਬਾਦਲਾਂ ਦਾ ਰਾਜ ਹੁੰਦਾ, ਉਸ ਟਾਈਮ ਤੇ ਭਗਵੰਤ ਮਾਨ ਕਹਿੰਦਾ ਕਿ ਪੁਲਿਸ ਕਿਵੇਂ ਅਣਪਛਾਤੀ ਹੋ ਗਈ? ਕੀ ਗੱਲ, ਹੁਣ ਹਰਿਆਣੇ ਦੀ ਪੁਲਿਸ ਅਣਪਛਾਤੀ ਕਿਵੇਂ ਹੋ ਗਈ ਆ? ਦੱਸ, ਤੂੰ ਤਾਂ ਸ਼ਹੀਦਾਂ ਦੀ ਸੋਚ ਤੇ ਚੱਲਦਾ ਸੀ। ਉਹ ਜਨਰਲ ਡਾਇਰ ਦੀ ਆਤਮਾ ਵਾਲਿਆ, ਤੂੰ ਤਾਂ ਚੱਲਦਾ ਸੀਗਾ ਸ਼ਹੀਦਾਂ ਦੇ ਨਾਮ ਤੇ, ਸ਼ਹੀਦਾਂ ਦੀ ਸੋਚ ਤੇ, ਪਰ ਜਿਹੜੇ ਆ ਸਾਡੇ ਨੌਜਵਾਨ ਸ਼ਹੀਦ ਹੋ ਰਹੇ ਆ, ਇਹ ਕਿਹੜੀ, ਇਹ ਤਾਂ ਭਗਤ ਸਿੰਘ ਹੋਰਾਂ ਦੀ ਸੋਚ ਨਹੀਂ ਸੀਗੀ, ਇਹ ਸੋਚ ਊਧਮ ਸਿੰਘ ਹੋਰਾਂ ਦੀ ਨਹੀਂ ਸੀ, ਇਹ ਸੋਚ ਅੰਗਰੇਜ਼ਾਂ ਵਾਲੀ ਸੀ। ਕਾਲੇ ਅੰਗਰੇਜ਼ੋ, ਸਾਨੂੰ ਗੱਲਾਂ ਕਰਨੀਆਂ ਪੈਣਗੀਆਂ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਤੇ ਬਸ ਦੋ ਮਿੰਟ ਮਾਲਕੋ ਜੀ, ਇੱਕ ਔਰ ਜਿਹੜਾ ਕਹਿ ਲਓ ਇੱਕ ਪਾਸੇ ਇਹਨਾਂ ਨੇ ਤੀਰਥ ਯਾਤਰਾ ਚਲਾਈਆਂ ਤੇ ਦੂਜੇ ਪਾਸੇ ਸਾਡੇ ਜਿਹੜੇ ਬਜ਼ੁਰਗ ਆ ਉਹ ਅੱਜ ਇੱਥੇ ਸੜਕਾਂ ਤੇ ਆਏ ਬੈਠੇ ਆ। ਮੈਂ ਪੰਜਾਬ ਸਰਕਾਰ ਨੂੰ ਵੀ ਕਹਿ ਦੇਵਾਂ ਤੇ ਦਿੱਲੀ ਸਰਕਾਰ ਨੂੰ ਵੀ ਕਹਿ ਦੇਵਾਂ, ਰੱਬ ਤੋਂ ਡਰਨਾ ਚਾਹੀਦਾ। ਮੈਂ ਗੱਲ ਐਂਡ ਤੇ ਗੱਲ ਕਹਿਣਾ ਕਿ ਉਹ ਰਾਜਨੀਤੀ ਲੀਡਰੋ, ਰਾਜਨੀਤੀ ਤਿਲਕਣਬਾਜ਼ੀ ਆ, ਬੱਬ ਬੋਚ ਬੋਚ ਕੇ ਧਰਿਆ ਕਰ। ਰਾਜਨੀਤਿਕ ਲੀਡਰੋ, ਰਾਜਨੀਤੀ ਤਿਲਕਣਬਾਜ਼ੀ ਆ, ਬੱਬ ਬੋਚ ਬੋਚ ਕੇ ਧਰਿਆ ਕਰ। ਤੁਹਾਨੂੰ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਬਣਾਇਆ ਇਹਨਾਂ ਲੋਕਾਂ ਨੇ, ਗੱਲ ਇਹਨਾਂ ਦੇ ਹੱਕਾਂ ਦੀ ਕਰਿਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਾਥੀ ਦਾ।